ਦਰਸ਼ਨ 85 ਦਿਨ ਸਰਾ ਚਿਤਵੋ ਯਨ ਦਿਨ ਨੀਤਾ ਕੋਲ ਕਪਟ ਗੁਰ ਮੇਲੀਆਂ ਨਾਨਕ ਅਰਸ ਗਮੀਤਾ ਸਤਨਾਮ पंजवा अपिनासी जीवन दाता सिमरत सब मल कोई मुड़नदान पगतन को बरतन बिरला ਨਾਸੀ ਕੀ ਅਨਕੋ ਤਤ ਸਿਮਰਤ ਸਭ ਮਲ ਕੋਈ ਗੋੜ ਮੇਨ ਦਾ ਆਪਕ ਤਨ ਕੋ ਵਰਤਨ ਬਿਰਲਾ ਪਾਵੇ ਕੋਈ ਮੇਰੇ ਮਨ Jap Gur Gopal Prabh Soi Jap Ki Sharana

ਸਾਦ ਸੰਗ ਪ੍ਰਾਪਤ ਤੇਨ ਪੇਟ ਤਦਰਮਤ ਕੋਈ ਤੇਨ ਕੀ ਤੁਰ ਨਾਨਕ ਦਾਸ ਬਾਚੈ ਜਿਨ ਹਰਿ ਨਾਮ ਰਿਤੈ ਪਰੋਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ